ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਸਰਬਨ ਕਰੋ ਜੀ। ਚਾਰੇ ਪਾਸਿਆਂ ਤੋਂ ਸੰਗਤ ਚੱਲੀ ਆਉਂਦੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਪੰਗਤਾਂ ਦੀਆਂ ਪੰਗਤਾਂ ਉੱਤਰ ਜਾਂਦੀਆਂ। ਉਸ ਵੇਲੇ ਬਹੁਤ ਵੱਡੀ ਭੀੜ ਸੰਗਤ ਉੱਥੇ ਪਹੁੰਚ ਜਾਂਦੀ ਅਤੇ ਬਹੁਤ ਹੀ ਸਾਰੇ ਸਿੱਖ ਇਕੱਠੇ ਹੋ ਜਾਂਦੇ। ਤਾਂ ਫਿਰ ਸੇਵਕ ਜਾ ਕੇ ਗੁਰੂ ਜੀ ਨੂੰ ਜਾਣੂ ਕਰਵਾਉਂਦੇ, ਆਪ ਜੀ ਦੇ ਦਰਸ਼ਨਾਂ ਵਾਸਤੇ ਬਹੁਤ ਹੀ ਸੰਗਤ ਇਕੱਠੀ ਹੋ ਗਈ। ਗੁਰੂ ਜੀ ਆਪਣੇ ਸਰੀਰ ਦੇ ਉੱਤੇ ਬਸਤਰ ਸ਼ਸਤਰ ਸਜਾਉਂਦੇ, ਤਲਵਾਰ, ਧਨੁੱਖ, ਬਾਣ ਆਦਿ ਧਾਰਨ ਕਰਕੇ ਆਉਂਦੇ। ਉਹ ਬਾਹਰ ਸਿੰਘਾਸਨ ਤੇ ਬਿਰਾਜਮਾਨ ਹੋ ਜਾਂਦੇ, ਜਿੱਥੇ ਸੰਗਤ ਦੇ ਵਿੱਚੋਂ ਸਭ ਕੋਈ ਸ਼ਰਧਾਲੂ ਗੁਰੂ ਜੀ ਦੇ ਦਰਸ਼ਨ ਕਰ ਲਵੇ। ਜਿੱਥੇ ਵਿਦੇਸ਼ਾਂ ਤੋਂ ਆਏ ਸਿੱਖ ਨਿਵਾਸ ਡੇਰਾ ਕਰਦੇ, ਉੱਥੇ ਸੰਦੇਸ਼ ਵਾਹਕ ਮੇਵੜਾ ਸਾਰੀ ਸੰਗਤ ਦੇ ਵਿੱਚ ਚੱਕਰ ਲਗਾਉਂਦਾ ਅਤੇ ਸੰਗਤ ਨੂੰ ਦੱਸਦਾ, ਸਤਿਗੁਰੂ ਜੀ ਆ ਕੇ ਸਿੰਘਾਸਨ ਤੇ ਬਿਰਾਜਮਾਨ ਹੋ ਗਏ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਦੁੱਖ ਅਤੇ ਪਾਪ ਦੂਰ ਹੋ ਜਾਂਦੇ ਹਨ। ਜਿਨ੍ਹਾਂ ਨੂੰ ਗੁਰੂ ਜੀ ਦੇ ਦਰਸ਼ਨ ਦੀ ਇੱਛਾ ਹੈ, ਉਹ ਸਾਰੇ ਚੱਲ ਕੇ ਆ ਜਾਵੋ ਅਤੇ ਮਨੁੱਖਾ ਜਨਮ ਦਾ ਲਾਭ ਪ੍ਰਾਪਤ ਕਰੋ। ਹਿਰਦੇ ਵਿੱਚ ਕਿਸੇ ਤਰ੍ਹਾਂ ਦੀ ਜੋ ਵੀ ਇੱਛਾ ਰੱਖਦੇ ਹੋ ਤਾਂ ਗੁਰੂ ਜੀ ਅੱਗੇ ਬੇਨਤੀ ਕਰਕੇ ਪੂਰੀ ਕਰੋ। ਇਸ ਤਰ੍ਹਾਂ ਉਹ ਸੰਦੇਸ਼ ਵਾਹਕ ਸਾਰਿਆਂ ਨੂੰ ਖਬਰ ਸੁਣਾ ਦਿੰਦਾ ਅਤੇ ਗੁਰੂ ਜੀ ਦੇ ਬਾਰੇ ਸੁਣ ਕੇ ਪ੍ਰੇਮੀ ਸਿੱਖਾਂ ਨੂੰ ਚਿੱਤ ਦੇ ਵਿੱਚ ਚਾਅ ਚੜ੍ਹ ਜਾਂਦਾ ਸੀ। ਚੰਗੀਆਂ ਵਸਤੂਆਂ ਅਤੇ ਧਨ ਆਦਿ ਜੋ ਵੀ ਹੁੰਦਾ, ਉਹ ਸਾਰੇ ਲੈ ਕੇ ਗੁਰੂ ਜੀ ਦੇ ਕੋਲ ਪਹੁੰਚ ਜਾਂਦੇ। ਉਹ ਗੁਰੂ ਜੀ ਨੂੰ ਭੇਟਾਵਾਂ ਅਰਪਣ ਕਰਕੇ ਉਹਨਾਂ ਦੇ ਸੁੰਦਰ ਚਰਨ ਕਮਲਾਂ ਤੇ ਨਮਸਕਾਰ ਕਰਦੇ। ਗੁਰੂ ਜੀ ਦਾ ਸੁੰਦਰ ਮੁਖੜਾ ਚੰਦਰਮਾ ਦੇ ਵਾਂਗ ਸੀ, ਜਾਣੋ ਸਵੇਰ ਦਾ ਕਮਲ ਦਾ ਫੁੱਲ ਖਿੜਿਆ ਹੋਵੇ। ਸਿੱਖ ਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਲੈਂਦੇ ਅਤੇ ਕਈ ਦੋਵੇਂ ਹੱਥ ਜੋੜ ਕੇ ਖੜ੍ਹੇ ਰਹਿੰਦੇ। ਕਈ ਸਿੱਖ ਗੁਰੂ ਜੀ ਦੀ ਆਗਿਆ ਪ੍ਰਾਪਤ ਕਰਕੇ ਵੱਡੇ ਮਸੰਦਾਂ ਦੇ ਕੋਲ ਜਾ ਕੇ ਬੈਠ ਜਾਂਦੇ। ਜਿਗਾ ਤੁਰਕੀ ਭਾਸ਼ਾ ਦਾ ਸ਼ਬਦ ਹੈ, ਜਿਸ ਤੋਂ ਭਾਵ ਹੈ ਪੱਗ ਉੱਤੇ ਬੰਨ੍ਹਣ ਵਾਲਾ ਜੜਾਊ ਗਹਿਣਾ। ਰਤਨਾਂ ਨਾਲ ਜੜਿਆ ਹੋਇਆ ਇਹ ਗਹਿਣਾ ਪਗੜੀ ਉੱਤੇ ਸਜਾਇਆ ਜਾਂਦਾ ਹੈ। ਜਿਗਾ ਰਾਜਸੀ ਠਾਠ-ਬਾਠ ਦੀ ਨਿਸ਼ਾਨੀ ਹੈ, ਰਾਜਸੀ ਚਿੰਨ੍ਹ ਦੇ ਵਜੋਂ ਵਰਤਿਆ ਜਾਂਦਾ ਹੈ।
ਜਿਹੜਾ ਆਪਾਂ ਗੁਰੂ ਜੀ ਦੀ ਜੀਵਨੀ ਵਿੱਚ ਮੇਵੜੇ ਸ਼ਬਦ ਆਇਆ ਹੈ, ਉਹ ਆਈਨੇ ਅਕਬਰੀ ਵਿੱਚ ਲਿਖਿਆ ਹੈ। ਮੇਵਾੜ ਦੇ ਵਸਨੀਕ ਲੋਕ ਸਭ ਤੋਂ ਪਹਿਲਾਂ ਬਾਦਸ਼ਾਹ ਅਕਬਰ ਨੇ ਡਾਕ ਦੇ ਇੰਤਜ਼ਾਮ ਦੇ ਲਈ ਰੱਖੇ ਸਨ, ਜੋ ਮੇਵੜੇ ਸੱਦੀਦੇ ਸਨ। ਇਹ ਚੱਲਣ ਦੇ ਵਿੱਚ ਬਹੁਤ ਹੀ ਤੇਜ਼ ਸਨ, ਇਸ ਲਈ ਇਹ ਜੁਆਨੀ ਸੁਨੇਹਾ ਲਿਜਾਣ ਅਤੇ ਲਿਆਉਣ ਦੇ ਵਿੱਚ ਵੱਡਾ ਕੰਮ ਦਿੰਦੇ ਸਨ। ਕਵੀ ਦੁਆਰਾ ਕੀਤੇ ਗਏ ਜ਼ਿਕਰ ਅਨੁਸਾਰ ਇੱਥੇ ਮੇਵੜੇ ਤੋਂ ਭਾਵ ਉਹ ਸੇਵਕ ਜੋ ਸਤਿਗੁਰੂ ਦੀ ਹਜ਼ੂਰੀ ਵਿੱਚ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਕਰਦਾ ਅਤੇ ਬਾਹਰੋਂ ਆਉਣ ਵਾਲੇ ਮਹਿਮਾਨਾਂ ਦੀ ਮਹਿਮਾਨ ਨਿਵਾਜੀ ਭਾਵ ਟਹਿਲ ਸੇਵਾ ਦਾ ਧਿਆਨ ਰੱਖਦਾ ਸੀ। ਉਦਾਸੀ ਸਾਧੂ ਉਹ ਹੁੰਦੇ ਹਨ ਜੋ ਇੱਕ ਟੋਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਹਾ ਕਰਦਾ ਸੀ। ਉਦਾਸੀ ਸਾਧੂਆਂ ਦੇ ਮਹੰਤ ਕਿਰਪਾਲ ਦਾਸ ਅਤੇ ਭੰਗਾਣੀ ਦੇ ਯੁੱਧ ਵਿੱਚ ਬਹੁਤ ਬਹਾਦਰੀ ਵਿਖਾਈ ਅਤੇ ਆਪਣੇ ਤੁਰ ਆਪਣੇ ਕੁੱਤਕੇ ਦੇ ਨਾਲ ਹਜਾਤ ਖਾਨ ਦਾ ਸਿਰ ਭੰਨਿਆ ਸੀ। ਗੁਰੂ ਜੀ ਨੇ ਇਸ ਘਟਨਾ ਦਾ ਜ਼ਿਕਰ ਬਚਿੱਤਰ ਨਾਟਕ ਦੇ ਵਿੱਚ ਕੀਤਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਤੋਂ ਚੱਲੀ ਉਦਾਸੀ ਸੰਪਰਦਾ ਨਿਰਮਲਾ ਅਤੇ ਨਾਮਧਾਰੀ ਸੰਪਰਦਾ ਦੇ ਵਾਂਗ ਹੀ ਸਿੱਖਾਂ ਦਾ ਅੰਗ ਹੈ। ਅਠਾਰ੍ਹਵੀਂ ਸਦੀ ਵਿੱਚ ਜਦੋਂ ਸਿੱਖ ਪੰਥ ਬਹੁਤ ਮੁਸ਼ਕਲ ਦੌਰ ਤੋਂ ਗੁਜ਼ਰ ਰਿਹਾ ਸੀ, ਉਸ ਵੇਲੇ ਸਿੱਖ ਧਰਮ ਦੇ ਧਾਰਮਿਕ ਸਥਾਨਾਂ ਦੀ ਸੇਵਾ ਸੰਭਾਲ ਉਦਾਸੀ ਸਾਧੂਆਂ ਨੇ ਤਨ ਮਨ ਤੋਂ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।